ਆਹ ਭਾਰਤ ਅਤੇ ਪਾਕਿਸਤਾਨ ਵਾਲਾ ਸਿਆਪਾ ਜਿਹਾ ਛਿੜਨ ਤੋਂ ਬਾਅਦ, ਪੰਗਾ ਜਿਹਾ ਛਿੜਨ ਤੋਂ ਬਾਅਦ, ਜਿਹੜਾ ਇਹ ਜੰਗ ਯੁੱਧ ਵਾਲਾ, ਲੜਾਈ ਵਾਲਾ ਪੰਗਾ ਜਿਹਾ ਛਿੜਿਆ ਸੀਗਾ, ਇਸ ਤੋਂ ਬਾਅਦ ਕਈ ਤਰ੍ਹਾਂ ਦੇ ਪੰਗੇ ਛਿੜ ਰਹੇ ਨੇ, ਕਈ ਤਰ੍ਹਾਂ ਦੇ ਸਿਆਪੇ ਛਿੜ ਰਹੇ ਨੇਗੇ। ਭਾਰਤ ਸਰਕਾਰ ਵੱਲੋਂ ਕਈ ਤਰ੍ਹਾਂ ਦੀ ਕਾਰਵਾਈ ਕੀਤੀ ਗਈ, ਉੱਧਰ ਸ਼ਾਇਦ ਪਾਕਿਸਤਾਨ ਵਾਲਿਆਂ ਨੇ ਵੀ ਕੀਤੀ ਹੋਵੇ। ਅਤੇ ਹੁਣ ਜਿਹੜੀਆਂ ਅੱਜ ਕੱਲ੍ਹ ਖਬਰਾਂ ਆ ਰਹੀਆਂ ਨੇ, ਜਿਵੇਂ ਕਿ ਕਈ ਵਿਅਕਤੀਆਂ ਨੂੰ ਅਸੀਂ ਦੇਖਿਆ ਕਿ ਗ੍ਰਿਫਤਾਰ ਕੀਤਾ ਗਿਆ, ਉਹਨਾਂ 'ਤੇ ਕਾਰਵਾਈ ਕੀਤੀ ਗਈ ਇਸ ਆਧਾਰ 'ਤੇ ਕਿ ਉਹਨਾਂ ਦੀਆਂ ਤਾਰਾਂ ਪਾਕਿਸਤਾਨ ਦੇ ਨਾਲ ਜੁੜੀਆਂ ਹੋਈਆਂ ਨੇ। ਉਹਨਾਂ 'ਤੇ ਇਲਜ਼ਾਮ ਲੱਗੇ ਕਿ ਉਹ ਜਸੂਸੀ ਕਰਦੇ ਨੇ, ਜਸੂਸ ਨੇ, ਹੈਗੇ ਭਾਰਤੀ ਨੇ, ਹੈਗੇ indian ਨੇ। ਇਸ ਆਧਾਰ 'ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ 'ਤੇ ਕੇਸ ਦਰਜ ਕੀਤਾ ਗਿਆ, ਪਰਚਾ ਦਰਜ ਕੀਤਾ ਗਿਆ, ਅਰੈਸਟ ਕੀਤਾ ਗਿਆ, ਰਿਮਾਂਡ ਲਿਆ ਗਿਆ। ਜਿਵੇਂ ਕਿ ਪਿੱਛੇ ਜੇ ਪਹਿਲਾਂ ਖਬਰਾਂ ਆ ਰਹੀਆਂ ਸੀ Jyoti Malhotra ਵਾਲੀਆਂ, ਜਿਹੜੀ ਕਿ ਹਰਿਆਣੇ ਦੇ ਹੁਸ਼ਿਆਰ ਜ਼ਿਲ੍ਹੇ ਦੀ ਇੱਕ ਯੂਟਿਊਬਰ ਹੈਗੀ, ਇੱਕ ਯੂਟਿਊਬ 'ਤੇ ਆਪਣਾ ਚੈਨਲ ਚਲਾਉਂਦੀ ਹੈ। ਇਸੇ ਤਰ੍ਹਾਂ ਜਿਹੜੀ ਹੁਣ ਅਸੀਂ ਇੱਕ ਹੋਰ ਖਬਰ ਦੇਖ ਰਹੇ ਹਾਂ Punjab ਦੀ, jasveer singh ਨਾਮ ਦਾ ਇੱਕ ਵਿਅਕਤੀ ਹੈ, ਯੂਟਿਊਬਰ ਹੈ, ਯੂਟਿਊਬ ਚਲਾਉਂਦਾ ਹੈਗਾ। ਉਸ ਨੂੰ ਵੀ Punjab ਪੁਲਿਸ ਨੇ ਜਸੂਸੀ ਦੇ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਹੋਇਆਂ ਅੱਜ ਅਰੈਸਟ ਕੀਤਾ ਹੈ, ਗ੍ਰਿਫਤਾਰ ਕੀਤਾ ਹੈਗਾ। ਰੂਪਨਗਰ ਦੇ ਮਹਿਲਾ ਪਿੰਡ ਦਾ ਉਹ ਰਹਿਣ ਵਾਲਾ ਹੈਗਾ ਅਤੇ ਉਸ ਦੇ ਉੱਪਰ ਕਾਰਵਾਈ ਹੋਈ ਹੈ। ਯੂਟਿਊਬ 'ਤੇ ਆਪਣਾ ਇੱਕ jan Mahal ਨਾਮ ਦਾ ਚੈਨਲ ਚਲਾਉਂਦਾ ਹੈਗਾ ਅਤੇ ਉਸ ਚੈਨਲ 'ਤੇ ਲਗਭਗ ਉਸਦੇ ਗਿਆਰਾਂ ਲੱਖ ਤੋਂ ਵੀ ਜ਼ਿਆਦਾ ਸਬਸਕ੍ਰਾਈਬਰ ਨੇਗੇ। ਅਤੇ ਜਿਹੜੇ Punjab ਦੇ ਡੀ ਜੀ ਪੀ ਜੀ ਨੇ ਗੌਰਵ ਯਾਦਵ ਜੀ, ਉਹਨਾਂ ਨੇ ਇੱਕ ਪੋਸਟ ਪਾ ਕੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਸ ਨੂੰ ਅਰੈਸਟ ਕਰ ਲਿਆ। ਇਹ ਇਲਜ਼ਾਮ ਉਹ 'ਤੇ ਲੱਗੇ ਨੇ ਜਸੂਸੀ ਦੇ, ਕਿ ਪਾਕਿਸਤਾਨ ਦੇ ਨਾਲ ਉਸ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ। ਦਰਅਸਲ ਦੋਸਤੋ, ਇਸ ਤੋਂ ਪਹਿਲਾਂ ਵੀ Punjab ਅਤੇ ਹਰਿਆਣਾ ਪੁਲਿਸ ਨੇ ਕਰੀਬ ਸੱਤ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈਗਾ, ਜਿਨ੍ਹਾਂ ਦੇ ਉੱਪਰ ਇਹੀ ਦੋਸ਼ ਲੱਗੇ ਨੇ ਕਿ ਉਹ ਪਾਕਿਸਤਾਨ ਦੀਆਂ ਏਜੰਸੀਆਂ ਦੇ ਨਾਲ ਖੂਫੀਆ ਜਾਣਕਾਰੀ ਸਾਂਝੀ ਕਰਦੇ ਨੇ। ਠੀਕ ਹੈ ਜੀ। ਅਤੇ ਜਿਹੜਾ special state special operation cell ਹੈਗਾ ਜਿਹੜਾ ਮੋਹਾਲੀ ਦਾ, ਉਸਨੇ ਦਾਅਵਾ ਕੀਤਾ ਹੈ ਕਿ ਜਿਹੜਾ jasbir singh ਹੈ ਉਸ ਦੇ ਨਾਲ ਜੁੜੇ ਹੋਏ ਇੱਕ ਅਹਿਮ ਜਸੂਸੀ ਨੈੱਟਵਰਕ ਦਾ ਪਰਦਾ ਵੀ ਫਾਸ਼ ਕੀਤਾ ਗਿਆ ਹੈਗਾ। ਅਤੇ ਅੱਗੇ ਅਸੀਂ ਦੇਖ ਰਹੇ ਹਾਂਗੇ ਕਿ Punjab ਪੁਲਿਸ ਦੇ ਵੱਲੋਂ ਜਿਹੜੀ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈਗੀ, ਇਸ ਦੇ ਮੁਤਾਬਕ jasbir singh ਨੂੰ ਪੀ ਆਈ ਓ ਸਕੀਰ ਉਰਫ ਜੱਟ ਰੰਧਾਵਾ ਨਾਲ ਜੁੜਿਆ ਵੀ ਪਾਇਆ ਗਿਆ ਹੈਗਾ। ਅਤੇ ਪੁਲਿਸ ਦੇ ਮੁਤਾਬਕ ਜਿਹੜਾ ਇਹ ਜੱਟ ਰੰਧਾਵਾ ਹੈ, ਇਹ ਇੱਕ ਅੱਤਵਾਦੀ ਸਮਰਥਕ ਹੈ, ਜਸੂਸੀ ਨੈੱਟਵਰਕ ਦਾ ਹਿੱਸਾ ਹੈਗਾ। ਆਪਰੇਸ਼ਨ ਦੇ ਵੇਰਵੇ ਸਾਂਝੇ ਕਰਦੇ ਹੋਇਆਂ ਡਾਕਟਰ ਰਵਜੋਤ ਗਰੇਵਾਲ ਨੇ ਦੱਸਿਆ, ਡਾਕਟਰ ਰਵਜੋਤ ਗਰੇਵਾਲ ਨੇ ਜਿਹੜੇ ਉਹ ਸਹਾਇਕ ਇੰਸਪੈਕਟਰ ਜਨਰਲ ਆਫ ਪੁਲਿਸ ਨੇ, ਏ ਆਈ ਜੀ ਨੇ, ਐਸ ਐਸ ਓ ਸੀ ਮੋਹਾਲੀ ਦੇ, ਉਹਨਾਂ ਨੇ ਕਿਹਾ ਕਿ ਪੁਲਿਸ ਦੀਆਂ ਟੀਮਾਂ ਨੂੰ ਭਰੋਸੇਯੋਗ ਇਤਲਾਹ ਮਿਲੀ ਸੀਗੀ ਕਿ ਜਿਹੜਾ ਇਹ jasbir singh ਹੈ, ਜਿਹੜਾ ਯੂਟਿਊਬਰ ਹੈ, jan Mahal ਨਾਮ ਦਾ ਯੂਟਿਊਬ ਚੈਨਲ ਚਲਾਉਂਦਾ ਹੈ, ਉਹ ਪਾਕਿਸਤਾਨ ਦੀਆਂ ਏਜੰਸੀਆਂ ਦੇ ਨਾਲ ਜੁੜਿਆ ਹੋਇਆ ਹੈ, ਉਹਨਾਂ ਦੇ ਸੰਪਰਕ ਵਿੱਚ ਹੈ। ਜਿਵੇਂ I S I ਜਿਹੜੀ ਪਾਕਿਸਤਾਨ ਦੀ ਏਜੰਸੀ ਹੈ, ਅੱਤਵਾਦ ਫੈਲਾਉਣ ਦਾ ਜਿਸ 'ਤੇ ਆਰੋਪ ਲੱਗਦਾ ਹੈ, ਦੋਸ਼ ਲੱਗਦਾ ਹੈ ਕਿ ਜਿਹੜਾ ਇਹ jasbir singh ਹੈ ਉਹਨਾਂ ਦੇ ਸੰਪਰਕ 'ਚ ਹੈ, ਉਹਨਾਂ ਦੀਆਂ ਏਜੰਸੀਆਂ ਦੇ ਨਾਲ, ਉਹਨਾਂ ਦੇ ਏਜੰਟਾਂ ਦੇ ਨਾਲ ਜੁੜਿਆ ਹੋਇਆ ਹੈ। ਅਤੇ ਫਿਰ ਜਿਹੜੀ ਭਾਰਤੀ ਫੌਜ ਹੈਗੀ, ਭਾਰਤੀ ਫੌਜ ਦੀ ਤਾਇਨਾਤੀ ਦੇ ਬਾਰੇ 'ਚ ਅਤੇ ਦੇਸ਼ ਦੀਆਂ ਹੋਰ ਅੰਦਰੂਨੀ ਗਤੀਵਿਧੀਆਂ ਦੇ ਬਾਰੇ 'ਚ ਉਹ ਜਿਹੜੀ ਵੀ ਸੰਵੇਦਨਸ਼ੀਲ ਜਾਣਕਾਰੀ ਹੈਗੀ ਹੈ ਉਹ ਪਾਕਿਸਤਾਨ ਨੂੰ ਪ੍ਰਦਾਨ ਕਰ ਰਿਹਾ ਹੈ ਜਿਹੜਾ ਇਹ ਯੂਟਿਊਬਰ ਹੈ jasbir singh, ਇਸ 'ਤੇ ਇਹ ਦੋਸ਼ ਲੱਗੇ ਨੇ। ਅਤੇ ਉਹਨਾਂ ਨੇ ਅੱਗੇ ਇਹ ਕਿਹਾ ਕਿ ਤੇਜ਼ੀ ਦੇ ਨਾਲ ਕਾਰਵਾਈ ਕਰਦੇ ਹੋਏ S S O C Mohali ਨਗਰ ਦੀਆਂ ਟੀਮਾਂ ਨੇ ਇੰਟੈਲੀਜੈਂਸ ਆਧਾਰਿਤ ਕਾਰਵਾਈ ਸ਼ੁਰੂ ਕੀਤੀ ਹੈ ਅਤੇ ਸ਼ੱਕੀ ਨੂੰ ਉਸਦੇ ਮੋਬਾਇਲ ਦੇ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ। ਅਤੇ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀ ਦੇ ਮੋਬਾਇਲ ਫੋਨ ਦੀ ਸ਼ੁਰੂਆਤੀ ਜਿਹੜੀ ਫੋਰੈਂਸਿਕ ਜਾਂਚ ਹੈਗੀ, ਉਸ ਤੋਂ ਜਾਂਚ ਤੋਂ ਲਗਭਗ ਇੱਕ ਸੌ ਪੰਜਾਹ ਪਾਕਿਸਤਾਨੀ ਸੰਪਰਕ ਮਿਲੇ ਨੇ ਉਹਨਾਂ ਨੂੰ, ਜਿਨ੍ਹਾਂ ਦੇ ਵਿੱਚ ਪਾਕਿਸਤਾਨੀ I S I ਏਜੰਟਾਂ ਦੇ ਨਾਲ ਅਤੇ ਪਾਕਿਸਤਾਨੀ ਹਾਈ ਕਮਿਸ਼ਨ ਦੇ ਅਧਿਕਾਰੀਆਂ ਦੇ ਨਾਲ ਅਤੇ ਹੋਰ ਪਾਕਿਸਤਾਨੀ ਸੰਸਥਾਵਾਂ ਦੇ ਨਾਲ ਉਸਦੇ ਸੰਪਰਕ ਨੇ, ਉਹਨਾਂ ਦੇ ਨੰਬਰ ਉਸਦੇ ਫੋਨ ਦੇ ਵਿੱਚ ਨੇ। ਅਤੇ ਏ ਆਈ ਜੀ ਸਾਹਿਬ ਨੇ ਅੱਗੇ ਇਹ ਵੀ ਕਿਹਾ ਕਿ ਆਪਣੇ ਬਾਰੇ ਜਾਣਕਾਰੀ ਨੂੰ ਛੁਪਾਉਣ ਦੀ ਕੋਸ਼ਿਸ਼ ਦੇ ਵਿੱਚ ਮੁਲਜ਼ਮ ਨੇ ਆਪਣੇ ਮੋਬਾਇਲ ਫੋਨ ਤੋਂ ਚੈਟ ਡਿਲੀਟ ਕਰਤੀ, ਸੰਪਰਕ ਦਾ ਜਿਹੜਾ ਰਿਕਾਰਡ ਸੀਗਾ ਉਹ ਡਿਲੀਟ ਕਰਤਾ, ਪਾਕਿਸਤਾਨੀ ਖੂਫੀਆ ਹੈਂਡਲਰਾਂ ਨਾਲ ਆਦਾਨ ਪ੍ਰਦਾਨ ਕੀਤੇ ਗਏ ਜਿਹੜੇ ਦਸਤਾਵੇਜ਼ ਸੀਗੇ ਭੇਜੇ ਗਏ ਸੀਗੇ ਉਹਨਾਂ ਦੇ ਸਮੇਤ ਮਤਲਬ ਹੋਰ ਜਿਹੜੀ ਮਹੱਤਵਪੂਰਨ ਜਾਣਕਾਰੀ ਸੀਗੀ ਉਹ ਵੀ ਡਿਲੀਟ ਕਰਤੀ, ਡਿਜੀਟਲ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਹੈ। jasbir singh ਵੱਲੋਂ ਜਿਹੜਾ ਵੀ ਇਹ ਡੇਟਾ ਮਿਟਾਇਆ ਗਿਆ ਹੈਗਾ ਜਾਂ ਜਿਹੜੀ ਹੋਰ ਜਿਹੜੀ ਉਹਨੇ ਜਾਣਕਾਰੀ ਲੀਕ ਕੀਤੀ ਹੈਗੀ, ਉਸ ਨੂੰ ਮੁੜ ਪ੍ਰਾਪਤ ਕਰਨ ਦੇ ਲਈ ਤਕਨੀਕੀ ਰਿਕਵਰੀ ਅਤੇ ਫੋਰੈਂਸਿਕ ਜਾਂਚ ਹੈ ਜਿਹੜੀ ਉਹ ਜਾਰੀ ਹੈਗੀ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਜਾਂਚ ਤੋਂ ਪਤਾ ਲੱਗਿਆ ਹੈ ਕਿ ਮੁਲਜ਼ਮ ਜਸਵੀਰ ਨੇ ਸੋਸ਼ਲ ਮੀਡੀਆ ਪਲੇਟਫਾਰਮ ਦੀ ਵਰਤੋਂ ਕਰਕੇ ਭਾਰਤੀ ਫੌਜ ਦੀਆਂ ਗਤੀਵਿਧੀਆਂ ਅਤੇ ਤਾਇਨਾਤੀ ਦੇ ਬਾਰੇ 'ਚ ਜਿਹੜੀ ਸੰਵੇਦਨਸ਼ੀਲ ਜਾਣਕਾਰੀ ਹੁੰਦੀ ਹੈ ਉਹ ਪਾਕਿਸਤਾਨੀ ਹੈਂਡਲਰਾਂ ਦੇ ਨਾਲ ਸਾਂਝੀ ਕੀਤੀ ਹੈਗੀ, ਉਸ 'ਤੇ ਇਹ ਦੋਸ਼ ਲੱਗੇ ਨੇ। ਉਹਨਾਂ ਨੇ ਅੱਗੇ ਇਹ ਵੀ ਦੱਸਿਆ ਗਾ ਕਿ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਪਾਕਿਸਤਾਨ ਦੂਤਾਵਾਸ ਵੱਲੋਂ ਇੱਕ ਸਮਾਗਮ ਕਰਵਾਇਆ ਗਿਆ ਸੀਗਾ ਅਤੇ ਪਾਕਿਸਤਾਨ ਦੂਤਾਵਾਸ ਦੇ ਅਧਿਕਾਰੀਆਂ ਦੇ ਰਾਹੀਂ ਜਸਵੀਰ ਦੀ Jyoti Malhotra ਨਾਲ ਜਾਣ ਪਹਿਚਾਣ ਹੋਈ ਸੀਗੀ। Jyoti Malhotra ਅਤੇ ਜਸਵੀਰ ਦੋਨੋਂ ਇਕੱਠੇ ਪਾਕਿਸਤਾਨ ਗਏ ਸੀਗੇ। ਅਤੇ ਅੱਗੇ ਉਹਨਾਂ ਨੇ ਕਿਹਾ ਕਿ ਅੱਗੇ ਦੀ ਜਾਂਚ ਹੋ ਰਹੀ ਹੈਗੀ। ਅਤੇ ਅੱਗੇ ਪੁਲਿਸ ਨੇ ਜਿਹੜੀ ਇਹ ਜਾਣਕਾਰੀ ਸਾਂਝੀ ਕੀਤੀ ਹੈਗੀ ਉਹਦੇ ਵਿੱਚ ਇਹ ਵੀ ਦੱਸਿਆ, ਜਿਹੜਾ ਇਹ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਹੈ ਮੋਹਾਲੀ ਦਾ, ਉਸਨੇ ਕਿਹਾ ਕਿ ਮਹਿਲਾ ਪਿੰਡ ਦੇ jasveer singh ਨੇ ਜਿਹੜੇ ਯੂਟਿਊਬਰ ਨੇ ਉਹਨਾਂ ਦੇ ਨਾਲ ਜੁੜੇ ਇੱਕ ਮਹੱਤਵਪੂਰਨ ਜਾਸੂਸੀ ਨੈਟਵਰਕ ਦਾ ਪਰਦਾਫਾਸ਼ ਕੀਤਾ ਗਿਆ ਹੈਗਾ। ਪੁਲਿਸ ਵੱਲੋਂ ਪਾਈ ਗਈ ਪੋਸਟ ਦੇ ਵਿੱਚ ਅੱਗੇ ਇਹ ਵੀ ਲਿਖਿਆ ਹੋਇਆ ਹੈ ਕਿ ਜਾਂਚ ਤੋਂ ਪਤਾ ਲੱਗਿਆ ਹੈ ਕਿ ਜਸਵੀਰ ਨੇ ਦਾਨਿਸ਼ ਦੇ ਸੱਦੇ ਤੇ ਦਿੱਲੀ ਦੇ ਵਿੱਚ ਪਾਕਿਸਤਾਨ ਰਾਸ਼ਟਰੀ ਦਿਵਸ ਸਮਾਗਮ ਦੇ ਵਿੱਚ ਵੀ ਸ਼ਿਰਕਤ ਕੀਤੀ ਸੀਗੀ, ਜਿੱਥੇ ਉਹ ਪਾਕਿਸਤਾਨੀ ਫੌਜ ਦੇ ਅਧਿਕਾਰੀਆਂ ਨੂੰ ਮਿਲਿਆ, ਬਲੌਗਰਾਂ ਨੂੰ ਮਿਲਿਆ ਅਤੇ ਉਸਦੇ ਇਲੈਕਟ੍ਰੋਨਿਕ ਡਿਵਾਈਸਾਂ ਦੇ ਵਿੱਚ ਕਈ ਪਾਕਿਸਤਾਨੀ ਆਧਾਰਿਤ ਨੰਬਰ ਵੀ ਸਨ, ਜਿਹੜੇ ਕਿ ਹੁਣ ਵਿਸਤ੍ਰਿਤ ਫੋਰੈਂਸਿਕ ਜਾਂਚ ਦੇ ਅਧੀਨ ਨੇ। ਅਤੇ ਪੁਲਿਸ ਦੇ ਮੁਤਾਬਕ jasbir singh ਤਿੰਨ ਵਾਰੀ ਪਾਕਿਸਤਾਨ ਜਾ ਚੁੱਕਾ ਹੈ ਅਤੇ ਇਸ ਦੇ ਦੌਰਿਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈਗੀ। ਅਤੇ ਅੱਗੇ ਜਿਹੜਾ jasbir singh ਦੇ ਪਿੰਡ ਦਾ ਸਰਪੰਚ ਹੈ, ਮਹਿਲਾ ਪਿੰਡ ਆ ਉਹਦਾ ਜਿਹੜਾ, ਉਸ ਪਿੰਡ ਦੇ ਸਰਪੰਚ ਨੇ, ਜਿਹੜਾ ਕਿ ਇੰਦਰ ਸਿੰਘ ਜੀ ਇੰਦਰਜੀਤ ਸਿੰਘ ਨਾਮ ਦਾ ਸਰਪੰਚ ਹੈਗਾ, ਉਸ ਦਾ ਕਹਿਣਾ ਹੈ ਕਿ ਜਸਬੀਰ ਦਾ ਪਿੰਡ ਦੇ ਵਿੱਚ ਚੰਗਾ ਵਿਵਹਾਰ ਹੈ, ਸਾਨੂੰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਲੱਗਦੀ ਕਿ ਉਸਦੇ ਪਾਕਿਸਤਾਨ ਦੇ ਨਾਲ ਸੰਬੰਧ ਨੇ, ਕਿਉਂਕਿ ਪਿੰਡ ਦੇ ਵਿੱਚ ਉਹ ਵਧੀਆ ਰਹਿੰਦਾ, ਠੀਕ ਰਹਿੰਦਾ ਅਤੇ ਯੂਟਿਊਬ ਦਾ ਵੀ ਕੰਮ ਕਰਦਾ, ਖੇਤੀਬਾੜੀ ਦਾ ਵੀ ਕੰਮ ਕਰਦਾ, ਚਾਰ ਕੁ ਕਿੱਲੇ ਉਹਦੇ ਕੋਲੇ ਜ਼ਮੀਨ ਹੈ ਅਤੇ ਤਿੰਨ ਚਾਰ ਸਾਲ ਉਹ ਬਾਹਰ ਵੀ ਲਗਾ ਕੇ ਆਇਆ, ਨੋਰਵੇ ਦੇ ਵਿੱਚ ਇੱਕ ਕੰਟਰੀ ਹੈ, ਅਤੇ ਘਰ ਦੇ ਵਿੱਚ ਉਹਦੀ ਇੱਕ ਪਤਨੀ ਹੈ, ਇੱਕ ਬੇਟਾ ਹੈ ਅਤੇ ਉਹਦਾ ਭਰਾ ਹੈ ਜਿਹੜਾ ਉਹ ਮੋਹਾਲੀ ਰਹਿੰਦਾ ਹੈਗਾ। ਅਤੇ ਜਿਹੜੇ ਜਸਬੀਰ ਦੇ ਵਕੀਲ ਸਾਹਿਬ ਨੇਗੇ ਜਸਬੀਰ ਦੇ, ਜਿਨ੍ਹਾਂ ਦਾ ਨਾਮ ਹੈ ਮਹਾਦੇਵ ਸ਼ੁਕਲਾ ਜੀ, ਉਹਨਾਂ ਨੇ ਵੀ ਇਸ ਦੇ ਬਾਰੇ 'ਚ ਜਾਣਕਾਰੀ ਦਿੰਦਿਆਂ ਹੋਇਆਂ ਇਹ ਦੱਸਿਆ ਕਿ ਅੱਜ ਸਟੇਟ ਸਪੈਸ਼ਲ ਸੈੱਲ ਵੱਲੋਂ jasbir singh ਦੇ ਖਿਲਾਫ ਇਹ ਇਲਜ਼ਾਮ ਲਗਾਏ ਗਏ ਨੇ ਕਿ ਉਸ ਦੇ ਆਈ ਏ ਐਸ ਨਾਲ ਲਿੰਕ ਨੇ, ਉਸ ਨੂੰ ਇੰਟਰਨੈਸ਼ਨਲ ਫੰਡਿੰਗ ਹੁੰਦੀ ਹੈਗੀ। jasbir singh ਨੂੰ ਅਰੈਸਟ ਕਰਕੇ, ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਸੱਤ ਦਿਨਾਂ ਦਾ ਰਿਮਾਂਡ ਮੰਗਿਆ ਗਿਆ, ਪਰ ਪੁਲਿਸ ਨੂੰ ਰਿਮਾਂਡ ਮਿਲਿਆ ਸਿਰਫ ਤਿੰਨ ਦਿਨਾਂ ਦਾ ਅਤੇ ਹੁਣ ਦੁਬਾਰਾ ਫਿਰ ਮੁੜ ਸ਼ਨੀਵਾਰ ਨੂੰ ਪੇਸ਼ ਕਰਨ ਦੇ ਹੁਕਮ ਵੀ ਹੋਏ ਨੇ। ਅਤੇ ਜਿਹੜੇ jasbir singh ਦੇ ਵਕੀਲ ਸਾਹਿਬ ਨੇ, ਉਹਨਾਂ ਨੇ ਦੱਸਿਆ ਕਿ ਜਸਬੀਰ ਦੇ ਕਹਿਣ ਦੇ ਮੁਤਾਬਕ ਉਹਨਾਂ ਨੂੰ ਸਤਾਰਾਂ ਮਈ ਦੋ ਹਜ਼ਾਰ ਪੱਚੀ ਤੋਂ ਸੰਮਨ ਜਾਰੀ ਹੋ ਰਹੇ ਸੀਗੇ ਅਤੇ ਉਹ ਐਸ ਐਸ ਓ ਸੀ ਦੇ ਸਾਹਮਣੇ ਪੇਸ਼ ਵੀ ਹੋ ਰਹੇ ਸੀਗੇ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਜਾਂਚ ਦਾ ਪੂਰਾ ਸਮਰਥਨ ਕੀਤਾ ਹੈ। ਉਸ ਦਾ ਫੋਨ ਵੀ jasbir singh ਦਾ ਐਸ ਐਸ ਓ ਨੇ ਸੀ ਨੇ ਲੈ ਲਿਆ ਸੀਗਾ। ਅਤੇ ਇਸ ਦੇ ਨਾਲ ਹੀ jasbir singh ਨੇ ਇਹ ਵੀ ਦੱਸਿਆ ਕਿ ਉਸਨੇ ਆਪਣੇ ਬੈਂਕਾਂ ਦਾ ਸਾਰਾ ਜਿਹੜਾ ਡੇਟਾ ਹੈ, ਰਿਕਾਰਡ ਹੈ, ਉਹ ਵੀ ਐਸ ਐਸ ਓ ਸੀ ਨੂੰ ਦੇ ਦਿੱਤਾ ਹੈਗਾ। ਪਰ jasbir singh ਦਾ ਅਤੇ ਉਹਨਾਂ ਦੇ ਵਕੀਲ ਸਾਹਿਬ ਦਾ ਇਹੀ ਕਹਿਣਾ ਹੈ ਕਿ ਐਸ ਐਸ ਓ ਸੀ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਇਗਨੋਰ ਕਰਕੇ, ਅਣਗੌਲਿਆਂ ਕਰਕੇ, ਉਹਨਾਂ ਉੱਤੇ ਝੂਠੇ ਇਲਜ਼ਾਮ ਲਗਾ ਕੇ ਐਫ ਆਈ ਆਰ ਦਰਜ ਕੀਤੀ ਹੈ। ਅਤੇ ਹੁਣ ਜਿਹੜੀ ਪੁਲਿਸ ਹੈਗੀ ਉਹ ਰਿਮਾਂਡ ਖਤਮ ਹੋਣ ਤੋਂ ਬਾਅਦ ਆਪਣਾ ਪੱਖ ਹੈ ਜਿਹੜਾ ਉਹ ਕੋਰਟ ਦੇ ਵਿੱਚ ਰੱਖੂਗੀ। ਅਤੇ ਵਕੀਲ ਸਾਹਿਬ ਨੇ ਅੱਗੇ ਇਹ ਵੀ ਦੱਸਿਆ ਕਿ ਐਸ ਐਸ ਓ ਸੀ ਨੇ ਜੱਜ ਸਾਹਮਣੇ ਕੋਈ ਵੀ ਠੋਸ ਸਬੂਤ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਸਖਤ ਸਬੂਤ, ਉਹ ਸਬੂਤ ਪੇਸ਼ ਨਹੀਂ ਕੀਤੇ ਹੈਗੇ, ਇਸੇ ਲਈ ਉਹਨਾਂ ਨੂੰ ਸੱਤ ਦਿਨਾਂ ਦੀ ਬਜਾਏ ਸਿਰਫ ਤਿੰਨ ਦਿਨਾਂ ਦਾ ਰਿਮਾਂਡ ਮਿਲਿਆਗਾ। ਹੁਣ ਥੋੜ੍ਹੀ ਜਿਹੀ ਗੱਲ ਕਰਾਂਗੇ Jyoti Malhotra ਦੇ ਬਾਰੇ 'ਚ। Jyoti Malhotra ਹਰਿਆਣਾ ਦੇ ਹਿਸਾਰ ਦੀ ਇੱਕ ਟਰੈਵਲ ਬਲੌਗਰ ਹੈਗੀ।
YouTube 'ਤੇ ਆਪਣਾ ਇੱਕ ਚੈਨਲ ਚਲਾਉਂਦੀ ਹੈ, ਉਸ ਨੂੰ ਵੀ ਜਸੂਸੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਸੀਗਾ ਕਿ ਉਸ ਦੇ ਪਾਕਿਸਤਾਨ ਦੇ ਨਾਲ ਸੰਬੰਧ ਨੇ, ਉਹ ਵੀ ਜਸੂਸੀ ਕਰਦੀ ਹੈ, ਪਾਕਿਸਤਾਨ ਦੀਆਂ ਏਜੰਸੀਆਂ ਦੇ ਨਾਲ ਸੰਬੰਧ ਨੇ, ਪਾਕਿਸਤਾਨ ਦੇ ਨਾਲ ਤਾਰਾਂ ਜੁੜੀਆਂ ਹੋਈਆਂ ਨੇ। ਇਹਨਾਂ ਇਲਜ਼ਾਮਾਂ ਦੇ ਤਹਿਤ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਦਾ YouTube 'ਤੇ ਇੱਕ ਚੈਨਲ ਹੈ travel with go, ਵੱਖ-ਵੱਖ ਦੇਸ਼ਾਂ ਦੇ ਵਿੱਚ ਜਾਂਦੀ ਹੈ, ਬਲੌਗ ਬਣਾਉਂਦੀ ਹੈ, ਵੀਡੀਓ ਬਣਾਉਂਦੀ ਹੈ, YouTube channel 'ਤੇ ਪਾਉਂਦੀ ਹੈ। ਅਤੇ ਹਰਿਆਣਾ ਪੁਲਿਸ ਨੇ ਖੁਲਾਸਾ ਕੀਤਾ ਸੀਗਾ ਕਿ ਜੋਤੀ ਨੇ ਆਪਣੀ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ ਅਤੇ ਪਾਕਿਸਤਾਨ ਦੇ ਨਾਲ ਜੁੜੇ ਹੋਣ ਦਾ ਵੀ ਦੋਸ਼ ਉਸ 'ਤੇ ਲੱਗਿਆ। ਅਤੇ ਜਿਹੜੇ ਹਰਿਆਣਾ ਦੇ ਆਪਣਾ ਹਿਸਾਰ ਦੇ ਜਿਹੜੇ ਐਸ ਪੀ ਸੀਗੇ ਸ਼ਸ਼ਾਂਕ ਕੁਮਾਰ ਸਾਵਨ ਜੀ, ਉਹਨਾਂ ਨੇ ਪਿਛਲੇ ਦਿਨਾਂ 'ਚ ਕਿਹਾ ਸੀਗਾ ਜਾਣਕਾਰੀ ਦਿੰਦੇ ਹੋਏ ਕਿ ਪਾਕਿਸਤਾਨ ਜੋਤੀ ਨੂੰ ਆਪਣੀ ਇੱਕ ਏਸੈਟ ਬਣਾਉਣ ਦੀ ਤਿਆਰੀ ਕਰ ਰਿਹਾ ਜੋ ਕਿ ਭਾਰਤ ਦੀ ਖੂਫੀਆ ਜਾਣਕਾਰੀ ਮੁਹੱਈਆ ਕਰਵਾਵੇ। Jyoti Malhotra ਦੇ ਬਾਰੇ 'ਚ ਹੋਰ ਬਹੁਤ ਸਾਰੀਆਂ ਵੀਡੀਓਜ਼ YouTube 'ਤੇ ਪਈਆਂ ਹੋਈਆਂ ਨੇ। ਵਧੇਰੇ ਜਾਣਕਾਰੀ ਦੇ ਲਈ ਤੁਸੀਂ YouTube 'ਤੇ ਜਾ ਕੇ Jyoti Malhotra ਦੇ ਬਾਰੇ 'ਚ ਜਾਣ ਸਕਦੇ ਹੋਗੇ। ਅਤੇ ਦੋਸਤੋ, ਪੁਲਿਸ ਦਾ ਕਹਿਣਾ ਹੈ, ਭਾਰਤ ਦਾ ਕਹਿਣਾ ਹੈ ਕਿ ਦੁਸ਼ਮਣ ਦੇਸ਼ ਅਜਿਹੇ ਨੌਜਵਾਨਾਂ ਨੂੰ, ਇਨਫਲੂਐਂਸਰਾਂ ਨੂੰ ਨਿਸ਼ਾਨਾ ਬਣਾ ਰਿਹਾ ਹੈਗਾ। ਪੈਸੇ ਦੇ ਲਈ ਇਹ ਨੌਜਵਾਨ ਗਲਤ ਰਸਤਾ ਅਪਣਾ ਰਹੇ ਨੇਗੇ। ਅਤੇ ਪੁਲਿਸ ਸੁਪਰਿੰਟੈਂਡੈਂਟ ਨੇ ਇਹ ਵੀ ਕਿਹਾ ਹੈ ਕਿ ਜੰਮੂ ਕਸ਼ਮੀਰ ਵਿੱਚ ਹੋਏ ਹਮਲੇ ਤੋਂ ਪਹਿਲਾਂ ਜੋਤੀ ਜੰਮੂ ਕਸ਼ਮੀਰ ਗਈ ਸੀ ਅਤੇ ਪਾਕਿਸਤਾਨ ਵੀ ਗਈ ਸੀਗੀ। ਅਤੇ ਬਾਕੀ ਹੋਰ ਬਹੁਤ ਸਾਰੀਆਂ ਵੀਡੀਓਜ਼ ਤੁਹਾਨੂੰ YouTube 'ਤੇ ਮਿਲ ਜਾਣਗੀਆਂ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇੰਨੀ ਕੁ ਹੀ ਜਾਣਕਾਰੀ ਸਾਂਝੀ ਕੀਤੀ ਹੈ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।